ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਮਤ ਸੁ ਸੰਜਮ, ਹਰ ਨਾਮੈ ਹੀ ਤ੍ਰਿਪਤਾਵੈ। ਹਰ ਨਾਮ ਧਾਨ ਹਰ ਨਾਮ ਤਿਵਾਨ, ਹਰ ਨਾਮੋ ਰਖ ਕਰਾਵੈ। ਜੋ ਚਿਤ ਲਾਏ ਪੂਜੈ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਜੋ ਨਿੰਦਾ ਕਰੈ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਿਵਾਵੈ। ਫੇਰ ਉਹ ਵੇਲਾ ਉਸ ਹੱਥ ਨ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਨਰਕ ਘੋਰ ਮੋਹਿ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਫਿਰ ਸਤਿਗੁਰ ਕੀ ਸ਼ਰਨੀ ਪਵੈ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਹਰ ਬਾਤਾਂ ਆਖ ਸੁਨਾਵੈ ਨਾਨਕ, ਹਰ ਕਰਤੇ ਏਵੈ ਭਾਵੈ। ਹਰ ਬਾਤਾਂ ਆਖ ਸੁਨਾਏ ਨਾਨਕ, ਹਰ ਕਰਤੇ ਏਵੈ ਭਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸ੍ਰੀ ਗ੍ਰੰਥ ਸਾਹਿਬ ਜੀ ਦੇ 303 ਅੰਗ ਉੱਪਰ ਸੁਭਾਏਮਾਨ।
ਰਾਗ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਅੱਠਵਾਂ ਸ਼ਬਦ ਹੈ, ਅੱਠਵੀਂ ਪੌੜੀ ਹੈ। ਇੱਕ ਸ਼ਬਦ ਵਿੱਚ ਸ਼ਲੋਕ, ਮਹੱਲਾ ਤੇ ਪੌੜੀ, ਤਿੰਨ ਸ਼ਬਦਾਂ ਦਾ ਇਹ ਸੁਮੇਲ ਹੈ। ਆਓ ਜਾਣੀਏ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਹਨਾਂ ਬਚਨਾਂ ਰਾਹੀਂ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਮਤ ਸੋ ਸੰਜਮ, ਹਰ ਨਾਮੈ ਹੀ ਥਿਰਤਾਵੈ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸ਼ਲੋਕ ਮਹੱਲਾ ਚੌਥਾ, ਸ਼੍ਰੀ ਗ੍ਰੰਥ ਸਾਹਿਬ ਜੀ ਦੇ 303 ਅੰਗ ਉੱਪਰ ਸੁਭਾਇਮਾਨ ਇਹ ਪਵਿੱਤਰ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸ਼ਲੋਕ ਮਹੱਲਾ ਚੌਥਾ, ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਪਾਤਸ਼ਾਹ ਕਹਿੰਦੇ, ਜਿਹੜਾ ਗੁਰੂ ਕਾ ਸਿੱਖ ਜਾਂ ਪਰਮੇਸ਼ਰ ਦਾ ਪਿਆਰਾ ਹਰੀ ਦਾ ਨਾਮ ਜਪਦਾ ਹੈ, ਤਾਂ ਸਤਿਗੁਰੂ ਉਹਨਾਂ ਨੂੰ ਕੀ ਬਖਸ਼ਿਸ਼ ਕਰਦਾ ਹੈ, ਕੀ ਵਡਿਆਈਆਂ ਦਿੰਦਾ ਹੈ। ਇਹ ਹਰੀ ਦੇ ਨਾਮ ਦੇ ਜਾਂ ਗੁਰੂ ਦੇ ਵਿੱਚ ਇਹ ਵਡਿਆਈ ਹੈ, ਇਹ ਵੱਡਾ ਗੁਣ ਹੈ ਪ੍ਰਭੂ ਦਾ ਸਿਮਰਨ ਕਰਨ ਵਾਲਿਆਂ ਨੂੰ। ਹਰ ਹਰ ਨਾਮ ਰਮਤ ਸੋ ਸੰਜਮ, ਹੋ ਹਰੀ ਦੇ ਨਾਮ ਦੇ ਵਿੱਚ ਰਮ ਜਾਂਦੇ ਹਨ, ਉਹਨਾਂ ਨੂੰ ਆਪਣੇ ਨਾਮ ਦੇ ਵਿੱਚ ਮਿਲਾ ਲੈਂਦਾ ਹੈ, ਉਹਨਾਂ ਦੇ ਅੰਦਰ ਸੁੱਚਤਾ ਮਤਲਬ ਪਵਿੱਤਰਤਾ ਬਖਸ਼ ਦਿੰਦਾ ਹੈ, ਉਹਨਾਂ ਅੰਦਰ ਸੰਜਮ ਬਖਸ਼ ਦਿੰਦਾ ਹੈ।
ਔਰ ਉਹਨਾਂ ਨੂੰ ਸੰਸਾਰ ਦੀਆਂ ਆਸ਼ਾ ਤ੍ਰਿਸ਼ਨਾਵਾਂ ਚੋਂ ਰਜਾ ਦਿੰਦਾ ਹੈ। ਤ੍ਰਿਪਤ ਭਈ ਸਤ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜਿਨ੍ਹਾਂ ਨੇ ਮਨ ਕਰਕੇ, ਤਨ ਕਰਕੇ, ਰਸਨਾ ਕਰਕੇ ਹਰੀ ਦਾ ਸਿਮਰਨ ਕੀਤਾ, ਉਹ ਰੱਜ ਜਾਂਦੇ ਆ, ਉਹਨਾਂ ਨੂੰ ਰਜਾ ਦਿੰਦਾ ਹੈ। ਹਰ ਨਾਮ ਤਾਣ, ਹਰ ਨਾਮ ਦੀਵਾਨ। ਨਾਮ ਜਪਣ ਵਾਲਿਆਂ ਦੇ ਵਾਸਤੇ ਹਰੀ ਦਾ ਨਾਮ ਹੀ ਤਾਕਤ ਬਣ ਜਾਂਦਾ ਹੈ, ਤਾਣ ਆਸਰਾ ਬਣ ਜਾਂਦਾ ਹੈ। ਹਰ ਦਾ ਨਾਮ, ਹਰ ਨਾਮ ਦੀਵਾਨ, ਹਰ ਨਾਮੋ ਰਖ ਕਰਾਵੈ। ਹਰੀ ਦਾ ਨਾਮ ਹੀ ਉਹਨਾਂ ਦਾ ਦੀਵਾਨ ਹੈ, ਮਤਲਬ ਹਰੀ ਦੇ ਨਾਮ ਨਾਲ ਜੁੜ ਕਰਕੇ ਉਹ ਪਰਿਪੂਰਨ ਪਰਮੇਸ਼ਰ ਹਰੀ ਦੇ ਦਰਬਾਰ ਵਿੱਚ ਬੈਠਦੇ ਹਨ। ਹਰੀ ਦਾ ਦਰਬਾਰ, ਹਰੀ ਦਾ ਨਾਮ ਜਪਣਾ ਹੀ ਉਹਨਾਂ ਵਾਸਤੇ ਦਰਬਾਰ ਹੈ, ਕਿਉਂਕਿ ਦਰਬਾਰ ਸਾਹਿਬ ਵਿੱਚ ਜਾਣਾ ਵੀ ਮੇਨ ਮਕਸਦ ਸਿਮਰਨ ਕਰਨਾ ਹੈ। ਹਰ ਨਾਮੋ ਰਖ ਕਰਾਵੈ, ਤੇ ਹਰੀ ਦਾ ਨਾਮ ਹੀ ਉਹਨਾਂ ਦੀ ਹਰ ਥਾਂ ਤੇ ਰਕਸ਼ਾ ਵੀ ਕਰਦਾ ਹੈ। ਜਿਵੇਂ ਬਚਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰ ਨਾਮੋ ਰਖ ਕਰਾਵੈ, ਜੋ ਚਿੱਤ ਲਾਏ ਪੂਜੈ ਗੁਰ ਮੂਰਤ। ਜਿਹੜਾ ਗੁਰੂ ਦੀ ਮੂਰਤ ਨੂੰ, ਭਾਵ ਗੁਰੂ ਦੀ ਬਖਸ਼ੀ ਪਰਮ ਹਸਤੀ ਪਰਮੇਸ਼ਰ ਨੂੰ, ਜੋ ਗੁਰੂ ਦਾ ਸਰੂਪ ਅਸਲ ਵਿੱਚ ਗੁਰੂ ਦਾ ਨਾਮ ਹੈ ਜਾਂ ਸ਼ਬਦ ਹੈ। ਔਰ ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਦੋਨੇ ਇੱਕੋ ਹੀ ਸਰੂਪ ਹਨ, ਇਹ ਦੋ ਨਹੀਂ ਹਨ। ਜਿਹੜਾ ਇਸ ਤਰ੍ਹਾਂ ਹਰੀ ਦੇ ਨਾਮ ਨਾਲ ਜੁੜਦਾ ਹੈ, ਪਾਤਸ਼ਾਹ ਜੀ ਕਹਿੰਦੇ, ਜੋ ਚਿੱਤ ਲਾਏ ਪੂਜੈ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਫਿਰ ਉਹ ਜੋ ਮੰਗਦਾ ਉਸ ਨੂੰ ਉਹ ਪ੍ਰਾਪਤ ਹੋ ਜਾਂਦਾ ਹੈ। ਜੋ ਇਹਨਾਂ ਗੁਣਾਂ ਨੂੰ ਧਾਰਨ ਕਰ ਲੈਂਦਾ, ਉਸ ਨੂੰ ਉਹੀ ਫਲ ਮਿਲ ਜਾਂਦਾ ਹੈ ਜਿਸ ਦੀ ਉਹ ਮਨ ਵਿੱਚ ਇੱਛਾ ਰੱਖਦਾ ਹੈ। ਇਹ ਤਾਂ ਸੀ ਗੁਰਮੁਖਾਂ ਦੀ ਗੱਲ, ਨਾਮ ਜਪਣ ਵਾਲਿਆਂ ਦੀ ਗੱਲ। ਤੇ ਅਗਲੇ ਪਦੇ ਵਿੱਚ ਕਹਿੰਦੇ, ਜੋ ਨਿੰਦਾ ਕਰੈ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਿਵਾਵੈ। ਜਿਹੜਾ ਪੂਰੇ ਗੁਰੂ ਦੀ ਨਿੰਦਿਆ ਕਰਦਾ ਹੈ, ਜਿਹੜਾ ਪੂਰੇ ਗੁਰੂ ਦੀ ਸੰਸਾਰ ਵਿੱਚ ਬਦਖੋਈ ਕਰਦਾ ਹੈ, ਕਰਤਾ ਪੁਰਖ ਉਸ ਨੂੰ ਦਵਾਉਂਦਾ ਹੈ, ਮਤਲਬ ਸਜ਼ਾ ਦਿੰਦਾ ਹੈ, ਉਹਨੂੰ ਸਜ਼ਾ ਦਵਾਉਂਦਾ ਹੈ। ਮੁੜ ਉਸ ਨੂੰ ਹਰ ਇਹ ਸਮਾਂ ਹੱਥ ਨਹੀਂ ਆਉਂਦਾ, ਆਪਣਾ ਬੀਜਿਆ ਆਪੇ ਖਾਵੈ। ਪਾਤਸ਼ਾਹ ਜੀ ਕਹਿੰਦੇ, ਫਿਰ ਉਹ ਵੇਲਾ ਉਸ ਹੱਥ ਨਾ ਆਵੇ, ਉਹ ਆਪਣਾ ਬੀਜਿਆ ਆਪੇ ਖਾਵੈ। ਫਿਰ ਜਿਹੜਾ ਸਮਾਂ ਦੇ ਵਿੱਚ ਉਹਨੇ ਨਿੰਦਿਆ ਕੀਤੀ, ਉਹ ਅਤੀਤ ਬਣ ਜਾਂਦਾ ਹੈ, ਟੱਪ ਜਾਂਦਾ ਹੈ। ਗੁਰੂ ਪਿਆਰਿਓ, ਭੂਤ ਕਾਲ ਹੋ ਜਾਂਦਾ, ਫਿਰ ਉਹ ਸਮਾਂ ਮੁੜ ਕੇ ਹੱਥ ਨਹੀਂ ਆਉਂਦਾ।
ਜਿਹੜਾ ਪੂਰੇ ਗੁਰੂ ਦੀ ਨਿੰਦਿਆ ਕਰਦਾ ਹੈ, ਫਿਰ ਉਸ ਨੂੰ ਸਜ਼ਾ ਮਿਲਦੀ ਹੈ ਤੇ ਫਿਰ ਉਹ ਵੇਲਾ ਉਸ ਦੇ ਹੱਥ ਵਿੱਚ ਨਹੀਂ ਆਉਂਦਾ। ਉਹ ਆਪਣਾ ਬੀਜਿਆ ਆਪੇ ਖਾਵੈ, ਫਿਰ ਜਿਹੋ ਜਿਹੇ ਉਸ ਦੇ ਫਲ ਕਰਮ ਹੁੰਦੇ ਆ, ਉਹੋ ਜਿਹੇ ਫਲ ਉਹ ਭੋਗਦਾ ਹੈ। ਨਰਕ ਘੋਰ ਮੋਹਿ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਤੇ ਫਿਰ ਉਸ ਨੂੰ ਨਰਕਾਂ ਦੇ ਵਿੱਚ ਇਉਂ ਸਿੱਟਿਆ ਜਾਂਦਾ ਜਿਵੇਂ ਚੋਰ ਨੂੰ ਗਲ ਵਿੱਚ ਰੱਸੀ ਪਾ ਕੇ ਨਰਕਾਂ ਦੇ ਵਿੱਚ ਸਿੱਟਿਆ ਜਾਂਦਾ ਹੈ। ਕਾਲਾ ਮੂੰਹ ਕਰਕੇ ਡਰਾਉਣੇ ਨਰਕਾਂ ਵਿੱਚ ਜਿਵੇਂ ਚੋਰ ਨੂੰ ਸੰਸਾਰ ਦੇ ਵਿੱਚ ਸਜ਼ਾ ਮਿਲਦੀ ਹੈ, ਇਸੇ ਤਰ੍ਹਾਂ ਉਹ ਨਾਮ ਦੇ ਪਰਮੇਸ਼ਰ ਦੇ ਚੋਰ ਹੁੰਦੇ ਆ। ਚੋਰਾਂ ਦੀ ਤਰ੍ਹਾਂ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਨਰਕ ਘੋਰ ਮੋਹਿ ਕਾਲੈ ਖੜਿਆ, ਉਹ ਘੋਰ ਨਰਕਾਂ ਵਿੱਚ ਸਿੱਟੇ ਜਾਂਦੇ ਹਨ ਫੜ ਕੇ। ਜਿਉ ਤਸਕਰ ਪਾਏ ਗਲਾਵੈ, ਜਿਵੇਂ ਚੋਰਾਂ ਦੇ ਗਲ ਵਿੱਚ ਸੰਗਲੀ ਪਾਈ ਜਾਂਦੀ ਹੈ, ਜਿਵੇਂ ਚੰਦੂ ਦੇ ਗਲ ਵਿੱਚ ਸੰਗਲੀ ਪਾਈ, ਉਹ ਵੀ ਗੁਰੂ ਸਾਹਿਬ ਦੀ ਨਿੰਦਿਆ ਕਰਦਾ ਸੀ। ਪਾਤਸ਼ਾਹ ਜੀ ਕਹਿੰਦੇ, ਫਿਰ ਸਤਿਗੁਰ ਕੀ ਸਰਨੀ ਪਵੈ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਤੇ ਗੁਰੂ ਪਿਆਰਿਓ, ਜੇ ਉਹ ਗੁਰੂ ਦੇ ਕੋਲੋਂ ਆ ਕੇ ਮਾਫੀ ਮੰਗ ਲਵੇ, ਚਰਨਾਂ ਵਿੱਚ ਆ ਜਾਵੇ, ਚਰਨਾਂ ਦੀ ਸ਼ਰਨ ਵਿੱਚ ਆ ਲਵੇ, ਤੇ ਗੁਰੂ ਬਾਂਹ ਫੜ ਵੀ ਲੈਂਦਾ, ਜਿਵੇਂ ਸੱਤੇ ਬਲਵੰਡੇ ਦੀ ਕਹਾਣੀ ਹੈ। ਜਿਸ ਵੇਲੇ ਸੱਤੇ ਬਲਵੰਡੇ ਹੋਰਾਂ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਥੋੜੇ ਪੈਸੇ ਦਿਓ, ਅਸੀਂ ਲੜਕੀ ਦਾ ਵਿਆਹ ਕਰਨਾ। ਪਾਤਸ਼ਾਹ ਕਹਿੰਦੇ, ਫਿਕਰ ਨਾ ਕਰੋ, ਤੁਹਾਡੀ ਲੜਕੀ ਦਾ ਵਿਆਹ ਮੈਂ ਕਰਾਂਗਾ, ਤੁਸੀਂ ਚਿੱਤ ਲਾ ਕੇ ਕੀਰਤਨ ਕਰੋ। ਪਰ ਉਹ ਗੁੱਸੇ ਹੋ ਕੇ ਚਲੇ ਗਏ, ਮੁੜ ਕੇ ਕਈ ਵਾਰੀ ਬੁਲਾਉਣ ਤੇ ਵੀ ਨਾ ਆਏ। ਖੁਦ ਗੁਰੂ ਅਰਜਨ ਦੇਵ ਜੀ ਵੀ ਬੁਲਾਉਣ ਚਲੇ ਗਏ, ਫਿਰ ਵੀ ਉਹ ਨਾ ਆਏ ਤੇ ਉਲਟਾ ਕਹਿੰਦੇ, ਹੁਣ ਤੁਹਾਨੂੰ ਪਤਾ ਲੱਗਿਆ ਕਿ ਜੀ ਅਸੀਂ ਕੀਰਤਨ ਕਰਦੇ ਹਾਂ ਤਾਂ ਤੁਹਾਡੇ ਕੋਲੇ ਸੰਗਤ ਆਉਂਦੀ ਹੈ, ਵਰਨਾ ਕੋਈ ਨਹੀਂ ਆਉਂਦਾ। ਫਿਰ ਸ਼ੁਰੂਆਤ ਕਰ ਲਈ ਬਾਬੇ ਨਾਨਕ ਤੋਂ, ਕਹਿੰਦੇ ਉਹਨਾਂ ਨਾਲ ਮਰਦਾਨਾ ਕੀਰਤਨ ਕਰਦਾ ਸੀ, ਫਿਰ ਤੁਹਾਡੇ ਵੱਡਿਆਂ ਨਾਲ ਸਾਡੇ ਵੱਡੇ ਕੀਰਤਨ ਕਰਦੇ ਸੀ। ਇਉਂ ਜਦੋਂ ਉਹਨਾਂ ਨੇ ਪਹਿਲੇ ਚਾਰਾਂ ਗੁਰੂਆਂ ਦੀ ਨਿੰਦਿਆ ਕੀਤੀ ਤੇ ਪੰਜਵੇਂ ਪਾਤਸ਼ਾਹ ਕਹਿੰਦੇ, ਤੁਸੀਂ ਫਿੱਟ ਗਏ ਹੋ, ਇਸ ਕਰਕੇ ਹੁਣ ਤੁਸੀਂ ਆਉਣਾ ਵੀ ਨਹੀਂਗਾ, ਆਪਣੇ ਘਰ ਹੀ ਰਹੋ। ਤਾਂ ਗੁਰੂ ਪਿਆਰਿਓ, ਫਿਰ ਉਹਨਾਂ ਨਾਲ ਕੀ ਹੋਇਆ ਹੈ? ਉਹਨਾਂ ਨੇ ਗੁਰੂ ਦਾ ਹੁਕਮ ਨਹੀਂ ਮੰਨਿਆ ਤੇ ਉਹ ਫਿੱਟ ਗਏ, ਮਤਲਬ ਸਰੀਰ ਦੇ ਉੱਤੇ ਕੋਹੜ ਵੀ ਹੋ ਗਿਆ, ਸਰੀਰ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਛਾਲੇ ਹੋ ਗਏ ਗੁਰੂ ਪਿਆਰਿਓ, ਕੋਹੜ ਦੇ ਫੋੜੇ ਹੋ ਗਏ ਤੇ ਅਖੀਰ ਉਹਨਾਂ ਨੂੰ ਸਤਿਗੁਰਾਂ ਕੋਲੇ ਆ ਕੇ ਮਾਫੀ ਮੰਗਣੀ ਪਈ।
ਪਾਤਸ਼ਾਹ ਜੀ ਕਹਿੰਦੇ ਹਨ ਕਿ ਫਿਰ ਸਤਿਗੁਰ ਕੀ ਸਰਨੀ ਪਵੈ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਫਿਰ ਜੇ ਹਰੀ ਹਰੀ ਕਰਦਾ, ਮਤਲਬ ਪਰਮੇਸ਼ਰ ਦਾ ਸਿਮਰਨ ਕਰਦਾ ਹੋਇਆ ਗੁਰੂ ਚਰਨਾਂ ਵਿੱਚ ਆ ਜਾਵੇ, ਤਾਂ ਹਰ ਬਾਤਾਂ ਆਖ ਸੁਨਾਵੇ ਨਾਨਕ। ਇਹ ਨਾਨਕ ਉਸ ਹਰੀ ਦੇ ਨਾਮ ਦੀਆਂ ਬਾਤਾਂ ਦੱਸਦਾ ਹੈ, ਗੱਲਾਂ ਦੱਸਦਾ ਇਉਂ। ਨਾਨਕ ਹਰ ਕਰਤੇ ਏਵੈ ਭਾਵੈ। ਸਤਿਗੁਰ ਨੂੰ, ਪਰਮਾਤਮਾ ਨੂੰ ਇਦਾਂ ਹੀ ਭਾਉਂਦਾ ਹੈ ਕਿ ਨਿੰਦਕ ਈਰਖਾ ਦੇ ਨਰਕ ਵਿੱਚ ਆਪੇ ਹੀ ਸੜ ਜਾਂਦੇ ਹਨ। ਅੱਗੇ ਚੱਲ ਪਿਆ ਮਹੱਲਾ ਚੌਥਾ। ਪੂਰੇ ਗੁਰ ਕਾ ਹੁਕਮ ਨ ਮੰਨੈ, ਉਹ ਮਨਮੁਖ ਅਗਿਆਨ ਮੁਠਾ ਬਿਖ ਮਾਇਆ। ਜਿਹੜਾ ਮਨੁੱਖ ਪੂਰੇ ਗੁਰੂ ਦੀ ਗੱਲ ਨਹੀਂ ਮੰਨਦਾ, ਉਹਨਾਂ ਦਾ ਹੁਕਮ ਨਹੀਂ ਮੰਨਦਾ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਬੇਸਮਝ ਬੰਦਾ, ਮਾਇਆ ਦੇ ਜ਼ਹਿਰ ਦਾ ਠੱਗਿਆ ਹੋਇਆ, ਉਹ ਆਪਣੀ ਮਨ ਮਰਜ਼ੀ ਕਰਦਾ। ਪਾਤਸ਼ਾਹ ਜੀ ਕਹਿੰਦੇ, ਉਸ ਅੰਦਰ ਕੂੜ ਕੂੜੋ ਕਰ ਬੁੱਝੈ, ਉਹਦੇ ਮਨ ਵਿੱਚ ਝੂਠ ਹੈ, ਉਹ ਸੱਚ ਨੂੰ ਵੀ ਝੂਠ ਸਮਝਦਾ ਹੈ, ਕਿਉਂਕਿ ਜਿਹੋ ਜਿਹੀ ਬੰਦੇ ਦੀ ਫਿਤਰਤ ਹੁੰਦੀ ਹੈ, ਦੁਨੀਆ ਉਹੋ ਜਿਹੀ ਦਿਸਦੀ ਹੈ। ਉਹਦੇ ਮਨ ਵਿੱਚ ਝੂਠ ਹੈ, ਕੂੜ ਹੈ, ਉਸ ਅੰਦਰ ਕੂੜ ਕੂੜੋ ਕਰ ਬੁੱਝੇ, ਅਣਹੋਂਦੇ ਝਗੜੇ ਦਇਆ ਉਸ ਦਾ ਗਲ ਪਾਇਆ। ਮਹੱਲਾ ਚੌਥਾ ਵਿੱਚ ਕਹਿੰਦੇ, ਜਿਹੜਾ ਪੂਰੇ ਗੁਰੂ ਦਾ ਹੁਕਮ ਨਹੀਂ ਮੰਨਦਾ, ਉਹ ਮਨਮਤ ਕਰਦਾ ਹੈ, ਅਗਿਆਨਤਾ ਵਿੱਚ ਹੈ, ਮੁੱਠਾ ਠੱਗਿਆ ਹੋਇਆ ਹੈ ਮਾਇਆ ਰੂਪੀ ਜ਼ਹਿਰ ਦਾ। ਉਹਦੇ ਅੰਦਰ ਝੂਠ ਹੀ ਝੂਠ ਭਰਿਆ ਹੋਇਆ ਤੇ ਉਹ ਸੱਚ ਨੂੰ ਵੀ ਝੂਠ ਜਾਣਦਾ ਹੈ। ਜਿਵੇਂ ਗੁਰੂ ਸਾਹਿਬ ਦੇ ਬਚਨ ਹੋ ਗਏ, ਤੁਸੀਂ ਫਿੱਟ ਗਏ ਹੋ, ਤੇ ਉਹ ਸੋਚਿਆ ਵੀ ਚਲੋ ਕਹਿ ਕੇ ਚਲੇ ਗਏ, ਕੀ ਹੁੰਦਾ, ਪਰ ਥੋੜੇ ਚਿਰ ਵਿੱਚ ਹੀ ਲੱਤਾਂ ਪੈਰਾਂ ਤੇ ਖੁਰਕ ਜਿਹੀ ਹੋਣ ਲੱਗੀ ਤੇ ਫਿਰ ਮਾਸ ਫਟ ਗਿਆ, ਕੋੜ੍ਹ ਬਣ ਗਿਆ। ਤਾਂ ਗੁਰੂ ਪਿਆਰਿਓ, ਮੇਰੇ ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਅਣਹੋਂਦੇ ਝਗੜੇ ਦਇਆ ਉਸ ਦਾ ਗਲ ਪਾਇਆ। ਪਰਮੇਸ਼ਰ ਫਿਰ ਉਹਨਾਂ ਦੇ ਗਲ ਵਿੱਚ ਅਣਹੋਣੇ ਝਗੜੇ ਪਾ ਦਿੰਦਾ, ਬੇਅਰਥ ਦੇ ਝਗੜੇ, ਜਿਨ੍ਹਾਂ ਦਾ ਕੋਈ ਤਅੱਲਕ ਨਹੀਂ ਹੁੰਦਾ ਜ਼ਿੰਦਗੀ ਦੇ ਨਾਲ, ਉਹਨਾਂ ਦੇ ਗਲ ਵਿੱਚ ਅਣਹੋਂਦੇ ਝਗੜੇ ਪੈ ਜਾਂਦੇ ਆ। ਉਹ ਗੱਲ ਫਰੋਸੀ ਕਰੇ ਬਹੁਤੇਰੀ, ਉਸ ਦਾ ਬੋਲਿਆ ਕਿਸੇ ਨਾ ਭਾਇਆ। ਗੱਲ ਫਰੋਸੀ, ਊਲ ਜਲੂਲ, ਪੁੱਠਾ ਸਿੱਧਾ ਬੋਲਣਾ। ਰੋਟੀ ਕਮਾਉਣ ਦੇ ਬਥੇਰੇ ਯਤਨ ਕਰਦਾ, ਪਰ ਉਸਦੇ ਬਚਨ ਕਿਸੇ ਨੂੰ ਚੰਗੇ ਨਹੀਂ ਲੱਗਦੇ। ਉਹ ਗੱਲ ਫਰੋਸੀ ਕਰੈ ਬਹੁਤੇਰੀ, ਉਸ ਦਾ ਬੋਲਿਆ ਕਿਸੇ ਨਾ ਭਾਇਆ। ਉਹਦਾ ਕਿਹਾ ਹੋਇਆ ਫਿਰ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਜਿਸ ਤਰ੍ਹਾਂ ਸੱਤੇ ਬਲਵੰਡੇ ਹੋਰਾਂ ਨੇ ਫਿਰ ਸੰਗਤਾਂ ਦੇ ਕੋਲ ਜਾ ਕੇ ਮਿੰਨਤਾਂ ਕੀਤੀਆਂ ਕਿ ਮਹਾਰਾਜ ਜੀ ਨੇ ਮੈਨੂੰ ਸਰਾਪ ਦੇ ਦਿੱਤਾ, ਸਾਡੇ ਦੇਖੋ ਕੋਹੜ ਹੋ ਗਏ ਤੇ ਸਾਨੂੰ ਬਚਾ ਲਓ। ਪਰ ਸੰਗਤ ਉਸ ਨੂੰ ਹੁਣ ਬੁਲਾਉਂਦੀ ਨਹੀਂ, ਕਿਉਂਕਿ ਸਤਿਗੁਰਾਂ ਨੇ ਸੰਗਤ ਵਿੱਚ ਆ ਕੇ ਬਚਨ ਕਰ ਦਿੱਤੇ ਕਿ ਜਿਹੜਾ ਮੇਰੇ ਕੋਲ ਸੱਤੇ ਬਲਵੰਡੇ ਨੂੰ ਲੈ ਕੇ ਆਵੇਗਾ, ਮੈਂ ਉਹਦਾ ਮੂੰਹ ਕਾਲਾ ਕਰਕੇ ਦੁਨੀਆ ਦੇ ਵਿੱਚ ਘੁਮਾ ਦੇਵਾਂਗਾ। ਇਸ ਗੱਲ ਤੋਂ ਡਰਦਾ ਕੋਈ ਵੀ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅਖੀਰ ਉਹ ਲਾਹੌਰ ਜਾਂਦੇ ਆ, ਜਿੱਥੇ ਇੱਕ ਲੱਧਾ ਪਰਉਪਕਾਰੀ ਨਾਮ ਦਾ ਸਿੱਖ ਰਹਿੰਦਾ ਗੁਰੂ ਕਾ। ਤਾਂ ਗੁਰੂ ਪਿਆਰਿਓ, ਉਸ ਲੱਧੇ ਦੇ ਕੋਲ ਜਾਂਦੇ ਆ, ਪਹਿਲਾਂ ਸੰਸਾਰ ਦੇ ਵਿੱਚ ਘੁੰਮਦੇ ਆ, ਗੱਲ ਫਰੋਸੀ ਕਰੇ ਬਹੁਤੇਰੀ, ਉਸ ਦਾ ਬੋਲਿਆ ਕਿਸੇ ਨਾ ਭਾਇਆ। ਉਹ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਸੁਣਾਉਂਦੇ ਆ। ਫਿਰ ਦਰ ਦਰ ਦੇ ਮੰਗਤੇ ਬਣ ਜਾਂਦੇ ਐ। ਉਹ ਘਰ ਘਰ ਹੰਢੈ ਜਿਉ ਰੰਨ ਦੁਹਾਗਣ, ਉਸ ਨਾਲ ਮੂੰਹ ਜੋੜੇ ਉਸ ਭੀ ਲੱਛਣ ਲਾਇਆ। ਉਹ ਫਿਰ ਘਰ ਘਰ ਜਾਂਦੇ ਆ ਗੁਰੂ ਪਿਆਰਿਓ, ਸੰਸਾਰ ਨੂੰ ਇਹ ਦੱਸਣ ਵਾਸਤੇ ਕਿ ਅਸੀਂ ਸੱਚੇ ਹਾਂ, ਉਹ ਝੂਠਾ ਹੈ। ਪਰ ਉਹਨਾਂ ਨੇ ਐਸਾ ਕਲੰਕ ਲਾ ਲਿਆ, ਜਿਵੇਂ ਦੁਹਾਗਣ ਇਸਤਰੀ ਫਿਰਦੀ ਹੁੰਦੀ ਹੈ ਨਾ, ਤੇ ਜਿਹੜਾ ਉਹਦੀ ਸੰਗਤ ਕਰਦਾ ਉਹਨੂੰ ਵੀ ਲੋਕ ਉਹੇ ਜਿਹੀ ਸਮਝਦੇ ਆ। ਉਹ ਦੁਹਾਗਣ ਇਸਤਰੀ ਵਾਂਗੂ ਜਿਸ ਦਾ ਘਰ ਵਾਲਾ ਨਾ ਹੋਵੇ ਜਾਂ ਘਰ ਵਾਲੇ ਦੇ ਨਾਲ ਨਾ ਹੋਵੇ, ਉਹਦਾ ਸੰਸਾਰ ਵਿੱਚ ਐਸਾ ਹੀ ਹਾਲ ਹੁੰਦਾ ਜੈਸਾ ਸੱਤੇ ਬਲਵੰਡੇ ਹੋਰਾਂ ਦਾ ਹੋਇਆ ਸੀ। ਉਹ ਸਿੱਖਾਂ ਦੇ ਕੋਲ ਜਾਂਦੇ ਆ, ਕੋਈ ਮੂੰਹ ਨਹੀਂ ਲਾਉਂਦਾ ਤੇ ਅਖੀਰ ਗੁਰੂ ਪਿਆਰਿਓ ਜਾਂਦੇ ਹਨ ਲੱਧੇ ਪਰਉਪਕਾਰੀ ਦੇ ਘਰ ਔਰ ਉਸ ਨੂੰ ਜਾ ਕੇ ਸਾਰੀ ਗੱਲ ਦੱਸਦੇ ਆ ਕਿ ਸਾਨੂੰ ਤੂੰ ਬਚਾ ਸਕਦਾ ਹੈ। ਤੇ ਉਸ ਵੇਲੇ ਕਹਿੰਦਾ, ਗੁਰੂ ਸਾਹਿਬ ਦਾ ਹੁਕਮ ਸੀ ਕਿ ਜਿਹੜਾ ਵੀ ਮੇਰੇ ਕੋਲ ਇਹਨਾਂ ਨੂੰ ਲੈ ਕੇ ਆਵੇਗਾ, ਮੈਂ ਉਸ ਦਾ ਮੂੰਹ ਕਾਲਾ ਕਰਕੇ ਸ਼ਹਿਰ ਵਿੱਚ ਘੁਮਾ ਦਿਆਂਗਾ। ਉਹ ਕਹਿਣ ਲੱਗੇ, ਭਾਈ ਸਾਹਿਬ, ਜਿਵੇਂ ਵੀ ਲੋਟ ਆਉਂਦਾ ਸਾਨੂੰ ਬਚਾ ਕੇ ਲਿਆਓ, ਮਿਲਾ ਕੇ ਲਿਆਓ ਔਰ ਸਾਨੂੰ ਬਖਸ਼ਾ ਦਿਓ। ਉਸ ਵੇਲੇ ਫਿਰ ਲੱਧੇ ਪਰਉਪਕਾਰੀ ਨੇ ਆਪਣਾ ਹੀ ਮੂੰਹ ਕਾਲਾ ਕਰਕੇ ਆਪ ਹੀ ਖੋਤੇ ਤੇ ਬੈਠ ਕੇ ਸ਼ਹਿਰ ਦੇ ਵਿੱਚ ਚੱਕਰ ਲਾ ਲਿਆ ਤੇ ਫਿਰ ਨੇੜੇ ਆਏ ਦਰਬਾਰ ਸਾਹਿਬ ਦੇ। ਪਾਤਸ਼ਾਹ ਨੇ ਬੱਚਿਆਂ ਦਾ ਰੌਲਾ ਸੁਣਿਆ, ਕਿਉਂਕਿ ਮਗਰ ਬੱਚੇ ਲੱਗੇ। ਗੁਰੂ ਪਿਆਰਿਓ, ਐਸਾ ਕੌਤਕ ਦੇਖ ਕੇ ਬੱਚੇ ਇਕੱਠੇ ਹੋ ਜਾਂਦੇ ਆ। ਜਦ ਰੌਲਾ ਸੁਣਿਆ ਤੇ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ ਆ, ਕਾਹਦਾ ਰੌਲਾ, ਪਤਾ ਕਰੋ। ਪਤਾ ਕੀਤਾ, ਦੱਸਿਆ ਜੀ ਉਹ ਲੱਧਾ ਪਰਉਪਕਾਰੀ ਆ ਲਾਹੌਰ ਵਾਲਾ, ਸੱਤੇ ਬਲਵੰਡੇ ਨੂੰ ਲੈ ਕੇ ਆਇਆ। ਕਹਿੰਦੇ ਰੌਲਾ ਕਿਉਂ ਪੈਂਦਾ? ਕਹਿੰਦੇ ਜੀ ਰੌਲਾ ਤਾਂ ਪੈਂਦਾ ਹੈ ਕਿ ਸੱਤੇ ਨੇ ਆਪਣਾ, ਲੱਧੇ ਨੇ ਮੂੰਹ ਕਾਲਾ ਕਰਕੇ ਖੋਤੇ ਤੇ ਚੜ੍ਹਿਆ ਤੇ ਮਗਰ ਬੱਚਿਆਂ ਦੀ ਮੰਡੀਰ ਲੱਗੀ ਹੋਈ ਹੈ, ਜਾਓ ਉਹਨੂੰ ਲਾਹ ਕੇ ਲਿਆਓ ਖੋਤੇ ਤੋਂ। ਫਿਰ ਪਾਤਸ਼ਾਹ ਨੇ ਉਹਦਾ ਮੂੰਹ ਧੁਵਾਇਆ ਤੇ ਗੁਰੂ ਪਿਆਰਿਓ ਉਸ ਨੂੰ ਫਿਰ ਪੁੱਛਿਆ, ਹਾਂ ਦੱਸ ਕੀ ਗੱਲ ਹੈ? ਕਹਿੰਦਾ ਮਹਾਰਾਜ ਬਖਸ਼ ਦਿਓ, ਫਿਰ ਵੀ ਤੁਹਾਡੇ ਰਾਗੀ ਆ, ਬੱਚਿਆਂ ਤੋਂ ਗਲਤੀ ਹੋ ਜਾਂਦੀ ਆ, ਅਨਕ ਵਾਰ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੈ।
ਬਖਸ਼ ਦਿਓ। ਤਾਂ ਫਿਰ ਉਸ ਵੇਲੇ ਗੁਰੂ ਪਿਆਰਿਓ, ਗੁਰਮੁਖ ਹੋਏ ਸੋ ਲਿਵ ਤੋਂ ਵਰਤਾ ਹੁੰਦਾ, ਪਾਸ ਛੱਡ ਗੁਰ ਪਾਸ ਬਹਿ ਜਾਇਆ। ਜੋ ਮਨੁੱਖ ਸਤਿਗੁਰ ਦੇ ਸਨਮੁਖ ਹੁੰਦਾ ਹੈ, ਉਹ ਮਨਮੁਖ ਤੋਂ ਵੱਖਰਾ ਰਹਿੰਦਾ ਹੈ, ਮਨਮੁਖ ਦਾ ਸਾਥ ਛੱਡ ਕੇ ਗੁਰੂ ਦੀ ਸੰਗਤ ਕਰਦਾ ਹੈ। ਇਸੇ ਤਰ੍ਹਾਂ ਹੀ ਜਦੋਂ ਇਹ ਵੀ ਸੱਤੇ ਮਲਵੰਡੇ ਹੋਰੀਂ ਲੱਧੇ ਦੇ ਨਾਲ ਆ ਜਾਂਦੇ ਆ ਗੁਰੂ ਦੀ ਹਜ਼ੂਰੀ ਵਿੱਚ, ਗੁਰੂ ਫਿਰ ਬਖਸ਼ਾ ਲੈਂਦੇ ਆ ਗੁਰੂ ਤੋਂ, ਤੇ ਗੁਰੂ ਉਹਨਾਂ ਨੂੰ ਮਾਫ ਵੀ ਕਰ ਦਿੰਦਾ ਜਿਹੜਾ ਮਨਮਤ ਛੱਡ ਕੇ ਗੁਰਮਤਿ ਗ੍ਰਹਿਣ ਕਰਕੇ ਗੁਰੂ ਦੇ ਚਰਨਾਂ ਵਿੱਚ ਆ ਜਾਵੇ। ਅੱਗੇ ਲਿਖਦੇ ਹਨ, ਜੋ ਗੁਰ ਗੋਪੈ ਆਪਣਾ ਸੋ ਭਲਾ ਨਾਹੀ, ਉਹ ਲਾਹਾ ਮੂਲ ਸਭ ਗਵਾਇਆ। ਸੰਤ ਜਨੋ, ਮੁੱਕਦੀ ਗੱਲ ਇਹ ਹੈ ਕਿ ਮਨੁੱਖ ਆਪਣੇ ਗੁਰੂ ਦੀ ਨਿੰਦਿਆ ਨਾ ਕਰੇ। ਜੋ ਨਿੰਦਿਆ ਕਰਦਾ ਉਹ ਚੰਗਾ ਨਹੀਂ। ਮਨੁੱਖਾ ਜਾਮੇ ਵਿੱਚ ਜੋ ਖੱਟਣਾ ਸੀ ਉਹ ਵੀ ਗਵਾ ਲੈਂਦਾ ਤੇ ਮਨੁੱਖ ਜਨਮ ਰੂਪ ਮੂਲ ਵੀ ਗਵਾ ਲੈਂਦਾ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਇਹ ਵੀ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਔਰ ਜੋ ਲਾਹਾ ਖੱਟਣ ਆਉਂਦਾ ਸੀ ਉਹ ਵੀ ਨਹੀਂ ਮਿਲਦਾ। ਚੰਗਾ ਸਮਾਂ ਵੀ ਉਹਨਾਂ ਦੇ ਹੱਥ ਨਹੀਂ ਆਉਂਦਾ, ਭਾਵ ਪ੍ਰਾਪਤ ਨਹੀਂ ਹੁੰਦਾ। ਇਸ ਤਰ੍ਹਾਂ ਗੁਰੂ ਪਿਆਰਿਓ, ਅੱਗੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਬਚਨ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਕਹਿੰਦੇ, ਪਹਿਲਾ ਆਗਮ ਨਿਗਮ ਨਾਨਕ ਆਖ ਸੁਨਾਏ, ਪੂਰੇ ਗੁਰ ਕਾ ਬਚਨ ਉੱਪਰ ਆਇਆ। ਇਹ ਨਾਨਕ ਆਖ ਕੇ ਸੁਣਾਉਂਦਾ, ਭਾਵ ਕਹਿੰਦਾ, ਜ਼ੋਰ ਦੇ ਕੇ ਗੱਲ ਕਰਦਾ ਹੈ। ਗੁਰਸਿੱਖਾਂ ਲਈ ਆਗਮ ਨਿਗਮ ਇਹੋ ਹੀ ਵੇਦਾਂ ਸ਼ਾਸਤਰਾਂ ਦਾ ਵੀ ਉੱਤਮ ਸਿਧਾਂਤ ਹੈ ਕਿ ਗੁਰੂ ਦੀ ਨਿੰਦਾ ਸੁਣੇ ਨਾ ਕਾਨ। ਗੁਰੂ ਦੀ ਨਿੰਦਿਆ ਕਰਨੀ ਤਾਂ ਕੀ ਹੈ, ਕੰਨਾਂ ਨਾਲ ਸੁਣੇ ਵੀ ਨਾ। ਪੁਰਾਣੇ ਵੇਦਾਂ ਸ਼ਾਸਤਰਾਂ ਦਾ ਵੀ ਇਹ ਕਥਨ ਹੈ, ਪੂਰੇ ਸਤਿਗੁਰ ਕਾ ਬਚਨ ਸਭ ਤੋਂ ਉੱਤੇ ਹੈ, ਸਭ ਤੋਂ ਵੱਡਾ ਹੈ। ਪਾਤਸ਼ਾਹ ਜੀ ਕਹਿੰਦੇ, ਪਹਿਲਾ ਆਗਮ ਨਿਗਮ ਨਾਨਕ ਆਖ ਸੁਨਾਏ, ਪੂਰੇ ਗੁਰ ਕਾ ਬਚਨ ਉੱਪਰ ਆਇਆ। ਭਾਵ ਇਹ ਯਾਦ ਰੱਖੋ ਕਿ ਗੁਰੂ ਦਾ ਬਚਨ ਹੀ ਸਭ ਤੋਂ ਵੱਡਾ ਪ੍ਰਮਾਣਿਕ ਬਚਨ ਹੈ। ਗੁਰਸਿੱਖਾਂ ਵਡਿਆਈ ਭਾਵੈ ਗੁਰ ਪੂਰੇ ਕੀ, ਉਹਨਾਂ ਗੁਰੂ ਦੇ ਪਿਆਰਿਆਂ ਨੂੰ ਪੂਰੇ ਗੁਰੂ ਦੀ ਵਡਿਆਈ ਕਰਨੀ ਹੀ ਚੰਗੀ ਲੱਗਦੀ ਆ। ਪਰ ਦੂਜੇ ਪਾਸੇ ਮਨਮੁਖਾਂ ਦੀ ਗੱਲ ਕਰੀਏ, ਮਨਮੁਖਾਂ ਉਹ ਵੇਲਾ ਹੱਥ ਨਾ ਆਇਆ, ਮਨਮਤ ਕਰਨ ਵਾਲਿਆਂ ਨੂੰ ਉਹ ਸਮਾਂ ਸਿਫਤ ਕਰਨ ਦਾ ਨਹੀਂ ਮਿਲਦਾ। ਕਿਉਂਕਿ ਸੰਸਾਰ ਦੇ ਵਿੱਚ ਗੁਰੂ ਪਿਆਰਿਓ, ਜੇ ਸਾਨੂੰ ਕੁਝ ਮਿਲ ਸਕਦਾ ਹੈ ਤੇ ਗੁਰੂ ਦੀ ਸਿਫਤ ਕਰਕੇ ਮਿਲ ਸਕਦਾ ਹੈ। ਅਖੀਰ ਇਹ ਨਿਰਣਾ ਕਰ ਦਿੱਤਾ ਸਤਿਗੁਰਾਂ ਨੇ, ਨਿਚੋੜ ਕੱਢ ਦਿੱਤਾ ਗੁਰੂ ਪਿਆਰਿਓ ਇਸ ਬਚਨ ਦਾ। ਕੀ ਨਿਚੋੜ ਕੱਢਿਆ ਸਤਿਗੁਰਾਂ ਨੇ?
ਕਿ ਉਹ ਸਤਵਾਦੀ ਸਤਿਗੁਰੂ ਦੇ ਅਦੁੱਤੀ ਗੁਣ ਹਨ, ਜਿਨ੍ਹਾਂ ਨੂੰ ਲੈ ਕੇ ਇਹ ਪਰਮੇਸ਼ਰ ਦੇ ਵਿੱਚ ਮਿਲ ਸਕਦਾ ਹੈ। ਅੱਗੇ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ। ਪੌੜੀ। ਸੱਚ ਸੱਚਾ ਸਭ ਤੋਂ ਵੱਡਾ ਹੈ, ਜੋ ਲੈ ਜੇ ਸਤਿਗੁਰ ਟਿੱਕੇ। ਸੱਤ ਸਰੂਪ ਵਾਹਿਗੁਰੂ ਸੱਚਾ ਹੈ ਤੇ ਸਭ ਤੋਂ ਵੱਡਾ ਹੈ, ਉਸ ਦੀ ਸੱਚ ਨੂੰ ਪ੍ਰਾਪਤੀ ਕਰੇਗਾ ਜਿਸ ਨੂੰ ਸਤਿਗੁਰ ਥਾਪੜਾ ਟਿਕਾ ਦੇਵੇਗਾ, ਭਾਵ ਜਿਨ੍ਹਾਂ ਤੇ ਗੁਰੂ ਕਿਰਪਾ ਕਰੇਗਾ। ਇਹ ਗੁਰੂ ਦਾ ਬਚਨ ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ। ਸੱਚ ਸੱਚਾ ਸਭ ਤੋਂ ਵੱਡਾ ਹੈ, ਸੋ ਲੈ ਜੇ ਸਤਿਗੁਰ ਟਿੱਕੇ। ਟਿੱਕਣ ਹੁੰਦਾ ਹੈ ਗੁਰੂ ਪਿਆਰੋ, ਜਿਵੇਂ ਦੂਜੇ ਪਾਤਸ਼ਾਹ ਨੂੰ ਗੁਰੂ ਨਾਨਕ ਜੀ ਨੇ ਟਿੱਕਿਆ, ਉਹਨਾਂ ਨੇ ਅੱਗੇ ਤੀਜੇ ਪਾਤਸ਼ਾਹ ਨੂੰ ਟਿੱਕਿਆ, ਮਤਲਬ ਸਾਜਿਆ। ਉਹਨਾਂ ਨੇ ਚੌਥੇ ਪਾਤਸ਼ਾਹ ਨੂੰ ਸਾਜਨਾ ਕੀਤਾ ਤੇ ਉਹਨਾਂ ਨੇ ਪੰਜਵੇਂ ਪਾਤਸ਼ਾਹ ਨੂੰ। ਇਸੇ ਤਰ੍ਹਾਂ ਚੱਲਦੀ ਗੱਲ ਦਸਵੇਂ ਪਾਤਸ਼ਾਹ ਤੇ ਆਈ ਤੇ ਉਹਨਾਂ ਨੇ ਇਹ ਬਖਸ਼ਿਸ਼ ਸ਼ਬਦ ਬਾਣੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਤੇ ਕੀਤੀ ਆ। ਤੋ ਪਾਤਸ਼ਾਹ ਜੀ ਕਹਿੰਦੇ ਉਹੀ ਵੱਡਾ ਹੈ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੁੰਦਾ ਹੈ। ਅੱਗੇ ਬਖਸ਼ਿਸ਼ ਕਰਦੇ ਹਨ, ਸੋ ਸਤਿਗੁਰ ਜੇ ਸੱਚ ਧਿਆਇਂਦਾ, ਸਾ ਸੱਚਾ ਸਤਿਗੁਰ ਇੱਕੈ। ਉਹ ਸੱਚਾ ਸਤਿਗੁਰ ਤੇ ਸੱਚ ਪਰਮੇਸ਼ਰ ਇੱਕੋ ਰੂਪ ਹੈ, ਉਹੀ ਸਤਿਗੁਰ ਪੁਰਖ ਹੈ ਤੇ ਉਹੀ ਪਰਮੇਸ਼ਰ ਹੈ। ਭਾਵ ਗੁਰ ਪਰਮੇਸ਼ਰ ਏਕੋ ਜਾਣ, ਜਿਨ੍ਹਾਂ ਤੇ ਗੁਰੂ ਕਿਰਪਾ ਦਾ ਹੱਥ ਰੱਖ ਦਿੰਦਾ, ਉਹਨਾਂ ਤੇ ਕਿਰਪਾ ਹੋ ਜਾਂਦੀ ਹੈ। ਸੋਈ ਸਤਿਗੁਰ ਪੁਰਖ ਹੈ ਜਿਨ ਪੰਜੇ ਦੂਤ ਕੀਤੇ ਵਸ ਛਿੱਕੇ। ਕਿਹੜਾ ਸਤਿਗੁਰੂ ਪੁਰਖ ਹੈ? ਜਿਨ੍ਹਾਂ ਨੇ ਪੰਜਾਂ ਵਿਕਾਰਾਂ ਨੂੰ ਗੁਰੂ ਪਿਆਰਿਓ ਖਿੱਚ ਕੇ ਬੰਦ ਕਰ ਲਿਆ, ਬਸ ਵਿੱਚ ਕਰ ਲਿਆ। ਛਿੱਕਾ ਹੁੰਦਾ ਪਿੰਜਰਾ। ਜੋ ਸਾਡੇ ਸਰੀਰ ਵਿੱਚ ਗੁਰੂ ਪਿਆਰਿਓ ਪੰਜ ਵਿਸ਼ੇ ਵਿਕਾਰ ਹਨ, ਜਿਨ੍ਹਾਂ ਨੇ ਉਹਨਾਂ ਨੂੰ ਵਸ ਕਰ ਲਿਆ ਹੈ, ਆਪਣੇ ਕਾਬੂ ਵਿੱਚ ਕਰ ਲਿਆ ਹੈ, ਜਿਨ੍ਹਾਂ ਦੀ ਮਰਜ਼ੀ ਤੋਂ ਬਗੈਰ ਇਹ ਪੰਜੇ ਵਿਕਾਰ ਸਰੀਰ ਵਿੱਚ ਐਂਟਰ ਨਹੀਂ ਕਰ ਸਕਦੇ। ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਜੋ ਮਨੁੱਖ ਸਤਿਗੁਰ ਕੀ ਸੇਵਾ ਤੋਂ ਵਾਂਝੇ ਰਹਿ ਜਾਂਦੇ ਨੇ, ਜੋ ਬਿਨ ਗੁਰ ਸਤਿਗੁਰ ਸੇਵੈ ਆਪ ਗਨਾਇ ਦੇ ਤਿਨ ਅੰਦਰ ਕੂੜ ਫਿੱਟ ਫਿੱਟ ਮੁ ਫਿੱਕੇ। ਜਿਹੜੇ ਗੁਰੂ ਨੂੰ ਸਿਮਰਨ ਤੋਂ ਬਗੈਰ ਜਾਂ ਗੁਰੂ ਦੀ ਕਿਰਪਾ ਤੋਂ ਬਗੈਰ ਆਪਣੇ ਆਪ ਨੂੰ ਦੁਨੀਆ ਵਿੱਚ ਗੁਰੂ ਜਨਾਉਂਦੇ ਹੈ ਕਿ ਸਾਨੂੰ ਉਹ ਆਗਿਆ, ਅਸੀਂ ਗੁਰੂ ਹਾਂ, ਉਹ ਝੂਠੇ ਹੁੰਦੇ ਹੈ, ਉਹਨਾਂ ਨੂੰ ਫਿਟਕਾਰਾਂ ਪੈਂਦੀਆਂ, ਉਹਨਾਂ ਦੇ ਮੂੰਹ ਦੇ ਬਚਨ ਵੀ ਫਿੱਕੇ ਹੁੰਦੇ ਆ, ਮਿੱਠੇ ਨਹੀਂ ਹੁੰਦੇ। ਜਿਸ ਤਰ੍ਹਾਂ ਧੱਕੇ ਦੇ ਨਾਲ ਹੀ ਪ੍ਰਿਥੀ ਚੰਦ ਗੱਦੀ ਲਾ ਕੇ ਬੈਠਾ, ਪਰ ਟਿਕਿਆ ਸੀਗਾ ਗੁਰੂ ਅਰਜਨ ਦੇਵ ਜੀ ਨੂੰ, ਤਾਂ ਅਖੀਰ ਉਸ ਦੀ ਬੇਅਦਬੀ ਹੋਈ। ਇਸੇ ਤਰ੍ਹਾਂ ਹੀ ਗੁਰੂ ਪਿਆਰੋ, ਜਦ ਗੁਰੂ ਹਰਕ੍ਰਿਸ਼ਨ ਜੀ ਨੇ ਕਿਹਾ ਦਿੱਲੀ ਤੋਂ ਬਾਬਾ ਬਸੈ ਬਕਾਲੇ, ਤਾਂ ਗੁਰੂ ਪਿਆਰਿਓ, ਬਕਾਲਾ ਸਾਹਿਬ ਦੇ ਵਿੱਚ ਧੀਰ ਮੱਲੀਏ ਮੰਜੀਆਂ ਲਾ ਕੇ ਬਹਿ ਗਏ, ਸਾਰੇ ਆਪਣੇ ਆਪ ਨੂੰ ਗੁਰੂ ਜ਼ਾਹਰ ਕਰਨ ਲੱਗੇ। ਪਰ ਗੁਰੂ ਹਰਕ੍ਰਿਸ਼ਨ ਜੀ ਨੇ ਟੇਕਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਹੜੇ ਆਪਣੇ ਆਪ ਨੂੰ ਗੁਰੂ ਜਨਾਉਂਦੇ ਹਨ, ਜਿਨ੍ਹਾਂ ਦੇ ਉੱਤੇ ਗੁਰੂ ਦਾ ਹੁਕਮ ਨਹੀਂ ਹੈ, ਉਹ ਜਗਿਆਸੂ ਸੇਵਾ ਕੀਤੇ ਬਿਨਾਂ ਆਪਣੇ ਆਪ ਨੂੰ ਕੁਝ ਬਣਾਉਂਦੇ ਜਨਾਉਂਦੇ ਹਨ। ਉਹਨਾਂ ਅੰਦਰ ਝੂਠ ਹੁੰਦਾ, ਉਹਨਾਂ ਨੂੰ ਹਰ ਕੋਈ ਬੰਦਾ ਫਿੱਟੇ ਫਿੱਟੇ ਫਿਟਕਾਰਾ ਪਾਉਂਦਾ, ਫਿੱਟੇ ਮੂੰਹ ਕਹਿੰਦਾ। ਉਹ ਫਿੱਕੇ ਬੇਰੌਣਕੇ ਹੁੰਦੇ ਹਨ, ਉਹ ਬੋਲਦੇ ਹੋਏ ਕਿਸੇ ਨੂੰ ਚੰਗੇ ਨਹੀਂ ਲੱਗਦੇ। ਆਖਰੀ ਪੰਕਤੀ ਹੈ, ਉਹ ਬੋਲੇ ਕਿਸੈ ਨ ਭਾਵਨੀ, ਮੋਹ ਕਾਲੇ ਸਤਿਗੁਰ ਤੇ ਚੁੱਕੇ। ਉਹਨਾਂ ਦਾ ਬੋਲਣਾ ਕਿਸੇ ਨੂੰ ਚੰਗਾ ਨਹੀਂ ਲੱਗਦਾ। ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਨੂੰ ਗੁਰੂ ਪਿਆਰਿਓ ਗੁਰੂ ਅੰਗਦ ਦੇਵ ਜੀ ਪੁੱਤਰ ਨੇ ਲੱਤ ਮਾਰ ਕੇ ਨਗਰ ਗੋਇੰਦਵਾਲ ਚੋਂ ਕੱਢ ਦਿੱਤਾ ਤੇ ਫਿਰ ਦੂਜੇ ਦਿਨ ਆਪ ਗੱਦੀ ਲਾ ਕੇ ਬੈਠ ਗਿਆ, ਪਰ ਕਿਸੇ ਨੇ ਉਹਨੂੰ ਆ ਕੇ ਮੱਥਾ ਨਹੀਂ ਟੇਕਿਆ ਸੀ। ਸਾਰਾ ਦਿਨ ਬੈਠਾ ਰਿਹਾ, ਸ਼ਰਮ ਦਾ ਮਾਰਿਆ ਸ਼ਾਮਾਂ ਨੂੰ ਇੱਥੋਂ ਖੱਚਰਾਂ ਦੇ ਉੱਤੇ ਗੁਰੂ ਘਰ ਦਾ ਕੁਝ ਕੀਮਤੀ ਸਮਾਨ ਲੱਦ ਕੇ ਲੈ ਚੱਲਿਆ। ਰਸਤੇ ਵਿੱਚੋਂ ਚੋਰਾਂ ਨੇ ਖੋਹ ਲਿਆ, ਲੁਟੇਰਿਆਂ ਨੇ ਖੋਹ ਲਿਆ। ਇਸ ਕਰਕੇ ਜਿਹੜੇ ਆਪਣੇ ਆਪ ਨੂੰ ਗੁਰੂ ਜਨਾਉਂਦੇ ਹਨ ਉਹ ਬੇਰੌਣਕੇ ਹੁੰਦੇ ਆ, ਉਹਨਾਂ ਦਾ ਬੋਲਣਾ ਕਿਸੇ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਸਤਿਗੁਰ ਤੋਂ ਬੇਮੁਖ ਹੋ ਕੇ ਚੱਲਦੇ ਹਨ। ਤਾਂ ਇਸ ਕਰਕੇ ਗੁਰੂ ਕਿਰਪਾ ਕਰਨ ਪ੍ਰਕਰਨ ਦੇ ਅਨੁਸਾਰ ਇੱਥੇ ਗੋਪੇ ਦਾ ਅਰਥ ਲੁਕਾਉਣਾ, ਜਿਹੜਾ ਆਪਣੇ ਗੁਰੂ ਨੂੰ ਲੁਕਾਉਂਦਾ ਹੈ, ਭਾਵ ਜਿਹੜਾ ਗੁਰੂ ਤੋਂ ਇੰਜ ਚੱਲਦਾ ਹੈ, ਅਲੱਗ ਚੱਲਦਾ ਹੈ, ਦੁਨੀਆ ਨੂੰ ਕਹਿੰਦਾ ਮੇਰਾ ਫਲਾਨਾ ਗੁਰੂ ਹੈ, ਜਾਂ ਆਪਣੇ ਸੱਚੇ ਗੁਰੂ ਨੂੰ ਲੁਕਾਉਂਦਾ ਹੈ, ਉਹ ਕਹਿਣ ਲੱਗੇ ਐਸੇ ਮਨੁੱਖ ਹੁੰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਨੇ ਪਹਿਲੇ ਸ਼ਬਦ ਵਿੱਚ ਹਰੀ ਦੇ ਨਾਮ ਦੀ ਮਹਿਮਾ ਦੱਸੀ ਹੈ। ਜੋ ਅਨਦਿਨ ਹਰ ਹਰ ਨਾਮ ਧਿਆਵੈ, ਹਰ ਨਾਮੇ ਹੀ ਤ੍ਰਿਪਤਾਵੈ। ਤੇ ਦੂਜੇ ਮਨਮੁਖ ਉਹ ਬੋਲੇ ਕਿਸੇ ਨਾ ਭਾਵਨੀ, ਮੂੰਹ ਕਾਲੇ ਸਤਿਗੁਰ ਤੇ ਚੁੱਕੇ। ਤੇ ਸਤਿਗੁਰੂ ਪਾਤਸ਼ਾਹ ਅਖੀਰ ਤੇ ਕੀ ਕਹਿੰਦੇ ਆ, ਪੂਰੇ ਗੁਰ ਕਾ ਬਚਨ ਉੱਪਰ ਆਇਆ ਇਹ ਸੀ। ਗੁਰੂ ਪਿਆਰਿਓ, ਸ਼੍ਰੀ ਗ੍ਰੰਥ ਸਾਹਿਬ ਜੀ ਦੇ 303 ਅੰਗ ਉੱਪਰ ਸੁਭਾਏ ਮਾਨ 8ਵੀਂ ਪੌੜੀ ਸ਼ਲੋਕ ਤੇ ਮਹੱਲਾ, ਜਿਸ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਆ। ਅੱਗੇ ਨੌਵਾਂ ਸ਼ਲੋਕ ਪੌੜੀ ਤੇ ਮਹੱਲਾ ਚੱਲਦਾ ਹੈ, ਇਸ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਹਰ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।